ਦੋ ਹਜ਼ਾਰ ਪੱਚੀ ਵਰ੍ਹਾ ਚੜ੍ਹ ਗਿਆ ਤੇ ਜੇ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਸਭ ਤੋਂ ਜ਼ਿਆਦਾ ਰੌਲਾ, ਘਚੌਲਾ, ਹਲਚਲ ਜਿਹੜੀ ਹੈ ਨਾ, ਉਹ ਇਮੀਗ੍ਰੇਸ਼ਨ ਨੂੰ ਲੈ ਕੇ ਹੋਈ ਹੈ। ਮਤਲਬ ਸਵੇਰ ਦੀ ਰੋਟੀ ਖਾਈਦੀ ਸੀ ਤੇ ਦੁਪਹਿਰ ਦੀ ਖਾਣ ਤੋਂ ਪਹਿਲਾਂ ਕੋਈ ਨਾ ਕੋਈ ਨਵੀਂ ਖਬਰ ਸਾਡੇ ਤੱਕ ਪਹੁੰਚੀ ਹੁੰਦੀ ਸੀ ਕਿ ਇਦਾਂ ਹੋ ਸਕਦਾ, ਭਾਵੇਂ ਮਹੀਨੇ ਨੂੰ ਹੋਵੇ, ਭਾਵੇਂ ਡੇਢ ਨੂੰ ਹੋਵੇ, ਹੋ ਸਕਦਾ। ਜੇ ਅਸੀਂ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ, ਜਿਸ ਤਰੀਕੇ ਦੀਆਂ ਰਿਸਟ੍ਰਿਕਸ਼ਨਸ ਲੱਗੀਆਂ ਨੇ, ਜਿਸ ਤਰੀਕੇ ਨਾਲ ਇਮੀਗ੍ਰੇਸ਼ਨਸ ਰੂਲ ਬਦਲੇ ਨੇ, ਉਹਦਾ ਫਰਕ ਕਿੱਦਾਂ ਪਊਗਾ ਪੀਆਰ ਤੇ, ਟੈਂਪਰੇਰੀ ਰੈਜ਼ੀਡੈਂਸ ਤੇ ਜਾਂ ਓਵਰਆਲ?
ਰੂਲ ਬਹੁਤ ਬਦਲ ਗਏ ਨੇ ਤੇ ਮੈਨੂੰ ਲੱਗਦਾ ਕੋਈ ਵੱਡੀ ਤਬਦੀਲੀ ਨਹੀਂ ਆਵੇਗੀ ਅਨਲੈਸ ਕਿ ਫੈਡਰਲ ਲੈਵਲ ਤੇ ਪਾਰਟੀ ਬਦਲ ਜਾਵੇ, ਸਰਕਾਰ ਬਦਲ ਜਾਵੇ। ਇੱਥੇ ਕੀ ਰਵੇਗਾ? ਇਹ ਜਿੰਨਾ ਕੁ ਸਕਰੂ ਕੱਸਿਆ ਇਹਨਾਂ ਨੇ, ਇੱਥੇ ਰਹਿਣ ਦੀ ਸੰਭਾਵਨਾ, ਪਰ ਇਹਦੇ ਅਸਰ ਜਿਵੇਂ ਤੁਸੀਂ ਕਿਹਾ, ਉਹਦੇ ਬਾਰੇ ਅਸੀਂ ਗੱਲਬਾਤ ਕਰ ਲੈਂਦੇ ਹਾਂ।
ਜੀ।
ਕੈਨੇਡਾ ਵਿੱਚ ਫੈਡਰਲ ਗਵਰਨਮੈਂਟ ਨੇ ਇਮੀਗ੍ਰੇਸ਼ਨ ਤੇ ਸਖਤੀਆਂ ਕਰਕੇ ਨਵੇਂ ਆਉਣ ਵਾਲਿਆਂ ਤੇ ਤੇ ਇੱਥੇ ਰਹਿ ਰਹੇ ਜਿਹੜੇ ਕੱਚੇ ਵਸਨੀਕ ਨੇ, ਉਹਨਾਂ ਵਾਸਤੇ ਵੱਡੀਆਂ ਮੁਸੀਬਤਾਂ ਖੜ੍ਹੀਆਂ ਕੀਤੀਆਂ ਪਿਛਲੇ ਸਾਲ। ਪਰ ਕੈਨੇਡਾ ਦੀ ਆਪਣੀਆਂ ਸਮੱਸਿਆਵਾਂ ਸੀ। ਸਭ ਪਾਸੇ ਰੌਲਾ ਪੈ ਰਿਹਾ ਸੀ ਕਿ ਆਬਾਦੀ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਹੀ ਹੈ, ਸਰਕਾਰ ਨੇ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਕਰ ਦਿੱਤੀ ਹੈ ਤੇ ਟੀਚੇ ਜਿਹੜੇ ਸੀ ਜ਼ਿਆਦਾ ਰੱਖੇ ਹੋਏ ਆ। ਪੀਆਰ ਦੇ ਟੀਚੇ ਜਿਹੜੇ ਘਟਾਏ ਨੇ, ਪਹਿਲਾਂ ਤਾਂ ਉਹ ਅਸਰ ਪਵੇਗਾ ਜੀ। ਪਰਮਾਨੈਂਟ ਰੈਜ਼ੀਡੈਂਟਸ ਦੇ ਟੀਚੇ ਜਿਹੜੇ ਸੀ ਪੰਜ ਲੱਖ ਪਹਿਲਾਂ ਰੱਖੇ ਹੋਏ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਪੰਜ ਲੱਖ ਨੂੰ ਪੀਆਰ ਦੇਣੀ ਆ, ਉਹ ਜਿਹੜੀ ਗਿਣਤੀ ਆ ਤਿੰਨ ਲੱਖ ਪਚਾਨਵੇਂ ਹਜ਼ਾਰ ਕਰ ਦਿੱਤੀ ਗਈ ਆ। ਇਸੇ ਤਰ੍ਹਾਂ ਛੱਬੀ ਸਤਾਈ ਵਾਸਤੇ ਤਿੰਨ ਲੱਖ ਅੱਸੀ ਹਜ਼ਾਰ ਤੇ ਤਿੰਨ ਲੱਖ ਪੈਂਹਠ ਹਜ਼ਾਰ ਜਿਹੜੀ ਆ ਕਰ ਦਿੱਤੀ ਗਈ। ਸੋ ਇਹ ਇੱਕ ਤਾਂ ਵੱਡਾ ਫਰਕ ਪਵੇਗਾ। ਹੁਣ ਜਿਹੜੇ ਐਨ ਪੀ ਆਰਜ਼ ਨੇ, ਉਹ ਨੇ ਨਾਨ ਪਰਮਾਨੈਂਟ ਰੈਜ਼ੀਡੈਂਟਸ ਕੈਨੇਡਾ ਵਿੱਚ, ਉਹਨਾਂ ਦੀ ਗਿਣਤੀ ਜਿਹੜੀ ਪਰਸੈਂਟੇਜ ਹੈ ਉਹ ਸਾਢੇ ਛੇ ਤੋਂ ਸੱਤ ਪਰਸੈਂਟ ਦੱਸੀ ਜਾਂਦੀ ਹੈ। ਅਣ ਅਧਿਕਾਰਤ ਨੰਬਰ ਜਿਹੜੇ ਨੇ ਇਸ ਤੋਂ ਵੀ ਜ਼ਿਆਦਾ ਦੱਸਦੇ ਨੇ ਤੇ ਉਹਨੂੰ ਕਹਿੰਦੇ ਪੰਜ ਤੇ ਲੈ ਕੇ ਆਉਣਾ ਹੈ। ਸੋ ਐਨ ਪੀ ਆਰ ਪਾਪੂਲੇਸ਼ਨ ਨੂੰ ਘਟਾਉਣਾ ਵੀ ਹੈ ਕਿ ਕਿਵੇਂ ਘਟਾਉਣਾ, ਇਹ ਹੁਣ ਸਰਕਾਰ ਦੀ ਅਗਲੀ ਨੀਤੀ ਵਿੱਚ ਪਤਾ ਲੱਗੇਗਾ ਕਿ ਕਿਵੇਂ ਘਟਾਉਣਾ ਚਾਹੁੰਦੇ ਨੇ, ਇਹਨਾਂ ਨੂੰ ਬਾਹਰ ਭੇਜ ਕੇ ਜਾਂ ਕਿ ਉਹ ਛੱਡ ਦੇਣ ਇਸ ਮੁਲਕ ਨੂੰ, ਜਾਂ ਉਹਨਾਂ ਨੂੰ ਉਹਨਾਂ ਵਿੱਚੋਂ ਬਹੁਤਿਆਂ ਨੂੰ ਪੀਆਰ ਦੇ ਕੇ ਤਾਂ ਵੀ ਉਹਨਾਂ ਦੀ ਗਿਣਤੀ ਘਟਾਈ ਜਾ ਸਕਦੀ ਹੈ। ਪਰ ਜਿੰਨੀ ਆਸ ਸਰਕਾਰ ਲਾਈ ਬੈਠੀ ਹੈ ਅਗਲੇ ਦੋ ਸਾਲਾਂ ਦੇ ਵਿੱਚ, ਜੋ ਟੀਚਾ ਰੱਖਿਆ ਗਿਆ ਉਹ ਹੈ ਕਿ ਐਨ ਪੀ ਆਰ ਦੀ ਗਿਣਤੀ, ਭਾਵ ਕੱਚੇ ਵਸਨੀਕਾਂ ਦੀ ਗਿਣਤੀ ਚਾਰ ਲੱਖ ਪੰਤਾਲੀ ਹਜ਼ਾਰ ਦੋ ਹਜ਼ਾਰ ਪੱਚੀ ਵਿੱਚ ਤੇ ਚਾਰ ਲੱਖ ਪੰਤਾਲੀ ਹਜ਼ਾਰ ਅਗਲੇ ਸਾਲ ਦੇ ਵਿੱਚ, ਤੇ ਫਿਰ ਦੋ ਹਜ਼ਾਰ ਸਤਾਈ 'ਚ ਜਾ ਕੇ ਫਿਰ ਸਤਾਰਾਂ ਹਜ਼ਾਰ ਦਾ ਵਾਧਾ ਕਰਨਾ ਹੈ। ਭਾਵ ਇਹ ਨੰਬਰ ਬਹੁਤ ਜ਼ੋਰਦਾਰ ਤਰੀਕੇ ਨਾਲ ਫਲਕਚੁਏਟ ਜਿਹੜੇ ਨੇ ਦੋ ਹਜ਼ਾਰ ਸਤਾਈ ਵਿੱਚ ਹੋ ਸਕਦੇ ਨੇ ਜੇ ਤਾਜ਼ਾ ਟੀਚਿਆਂ ਤੇ ਸਰਕਾਰ ਰਹਿੰਦੀ ਹੈ। ਫੈਡਰਲ ਪ੍ਰੋਡਕਟ ਜਿਹੜੀ ਪ੍ਰੋਜੈਕਸ਼ਨ ਹੈ, ਜੋ ਉਹਨਾਂ ਨੇ ਟੀਚਾ ਰੱਖਿਆ, ਉਹਦੇ ਵਿੱਚ ਇਹ ਇੱਕ ਖਾਸ ਗੱਲ ਹੈ ਕਿ ਉਹ ਕਹਿੰਦੇ ਨੇ ਕਿ ਇੱਕ ਇਨ ਕੈਨੇਡਾ ਫੋਕਸ, ਇੱਕ ਜਿਹੜਾ ਸਾਡਾ ਜਿਹੜਾ ਪ੍ਰੋਗਰਾਮ ਹੈ ਇਨ ਕੈਨੇਡਾ ਫੋਕਸ, ਭਾਵ ਜਿਨ੍ਹਾਂ ਨੂੰ ਅਸੀਂ ਪੀਆਰ ਦੇਣੀ ਹੈ ਉਹ ਜਿਹੜੇ ਕੈਨੇਡਾ ਵਿੱਚ ਪਹਿਲਾਂ ਹੀ ਹੈਗੇ ਆ, ਕਿਉਂਕਿ ਉਹ ਰਿਸੋਰਸਿਸ ਤੇ ਜ਼ਿਆਦਾ ਬੋਝ ਹੋਰ ਨਹੀਂ ਪਾਉਣਗੇ, ਨਾ ਹੈਲਥ ਕੇਅਰ ਤੇ, ਨਾ ਹਾਊਸਿੰਗ ਤੇ, ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਤੇ, ਪਹਿਲਾਂ ਹੀ ਇੱਥੇ ਰਹਿ ਰਹੇ ਨੇ। ਇਸ ਕਰਕੇ ਇਨ ਕੈਨੇਡਾ ਫੋਕਸ ਹੋਵੇਗਾ ਤੇ ਉਹਨਾਂ ਵਿੱਚੋਂ ਚਾਲੀ ਫੀਸਦੀ ਤੋਂ ਵੱਧ ਮੋਰ ਦੈਨ ਚਾਲੀ ਪਰਸੈਂਟ, ਸੋ ਉਹ ਪੰਜਾਹ ਪਰਸੈਂਟ ਵੀ ਹੋ ਸਕਦੇ ਨੇ, ਪਚਵੰਜਾ ਵੀ ਹੋ ਸਕਦੇ ਨੇ, ਇਕਤਾਲੀ ਵੀ ਹੋ ਸਕਦੇ ਨੇ, ਉਹਨਾਂ ਨੂੰ ਪੀਆਰ ਦੇਣ ਦਾ ਜਿਹੜਾ ਟੀਚਾ ਆ ਉਹ ਰੱਖਿਆ ਗਿਆ ਹੈ। ਸੋ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਜਿਹੜਾ ਟੀਚਾ, ਉਹਦੇ ਵਿੱਚ ਆਪਾਂ ਰਫਲੀ ਮੰਨ ਲਈਏ ਤੇ ਅੱਧੇ ਤੋਂ ਵੱਧ ਜਿਹੜੇ ਕੱਚੇ ਵਸਨੀਕ ਆ ਉਹਨਾਂ ਨੂੰ ਪੱਕੇ ਕੀਤੇ ਜਾਣ ਦੀ ਸੰਭਾਵਨਾ ਹੈ। ਤੇ ਹੋਰ ਜਿਹੜੀ ਇਹਦੇ ਵਿੱਚ ਪਰਸੈਂਟੇਜ ਰੱਖੀ ਗਈ ਹੈ ਉਹ ਹੈ ਪੱਚੀ ਪਰਸੈਂਟ ਜਿਹਦੇ ਵਿੱਚ ਫੈਮਿਲੀ ਇਮੀਗ੍ਰੇਸ਼ਨ ਹੋਵੇਗੀ ਤੇ ਬਾਕੀ ਦਾ ਜਿਹੜਾ ਉਹ ਰਿਫਿਊਜੀ ਵਾਸਤੇ ਤੇ ਪ੍ਰੋਟੈਕਟਡ ਪਰਸਨ ਵਾਸਤੇ ਇੱਕ ਪਾਸੇ ਰੱਖਿਆ ਗਿਆ। ਉਹਦੇ ਵਾਸਤੇ ਕੋਈ ਪਰਸੈਂਟੇਜ ਪੱਕੀ ਨਹੀਂ ਰੱਖੀ ਗਈ ਹੈ, ਪਰ ਇੱਕ ਕੋਟਾ ਜਿਹੜਾ ਆ ਉਹ ਰੱਖ ਲਿਆ ਗਿਆ ਹੈ। ਤੇ ਇਨ ਸ਼ਾਰਟ ਨਵੇਂ ਪੀਆਰ ਜਿਹੜੇ ਨੇ ਉਹ ਵਰਕਰ ਜਿਹੜੇ ਹੈਗੇ ਨੇ ਕੈਨੇਡਾ ਵਿੱਚ ਉਹਨਾਂ ਵਿੱਚੋਂ ਹੋਣਗੇ ਤੇ ਉਹਨਾਂ ਦੇ ਫੈਮਿਲੀ ਮੈਂਬਰ ਤੇ ਆਖਿਰ ਦੇ ਵਿੱਚ ਰਿਫਿਊਜੀ ਪੱਕੇ ਹੋਣਗੇ। ਸੋ ਗਰੋਇੰਗ ਪੋਰਸ਼ਨ ਜਿਹੜਾ ਇਹਦੇ ਵਿੱਚ ਇੱਕ ਹੋਰ ਆਵੇਗਾ, ਉਹ ਹੋਵੇਗਾ ਫ੍ਰੈਂਚ ਸਪੀਕਰ ਦਾ। ਉਹਨਾਂ ਦੀ ਗਿਣਤੀ ਹੋਵੇਗੀ, ਵਧੇਗੀ, ਪਰ ਉਹ ਰਾਸ਼ਟਰੀ ਫੈਡਰਲ ਲੈਵਲ ਤੇ ਇੰਨਾ ਵੱਡਾ ਪਰਸੈਂਟੇਜ ਨਹੀਂ ਹੋਵੇਗੀ। ਸੋ ਮੈਜੋਰਟੀ ਜਿਹੜੀ ਆ ਨਵੇਂ ਸਾਲ ਦੇ ਵਿੱਚ ਇਹ ਜਿਹੜੇ ਨੇ ਐਨ ਪੀ ਆਰ ਜਿਹੜੇ ਨੇ ਉਹ ਵਰਕਰ ਹੋਣਗੇ, ਇਹਨਾਂ ਵਿੱਚ ਸਟੂਡੈਂਟ ਜਿਹੜੇ ਨੇ ਘਟ ਰਹੇ ਨੇ ਤੇ ਨਵੇਂ ਐਨ ਪੀ ਆਰ ਵੀ ਆਉਣਗੇ। ਇਹ ਨਹੀਂ ਕਿ ਨਾਨ ਪਰਮਾਨੈਂਟ ਰੈਜ਼ੀਡੈਂਟ ਹੁਣ ਬਿਲਕੁਲ ਬੰਦ ਹੋ ਜਾਣਗੇ। ਦੋ ਲੱਖ ਪਚਾਸੀ ਹਜ਼ਾਰ ਸਾਢੇ ਸੱਤ ਸੌ ਜਿਹੜੇ ਨੇ ਉਹਨਾਂ ਨੂੰ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਵਿੱਚ ਤੇ ਬਾਕੀ ਜਿਹੜੇ ਵਰਕਰ ਨੇ ਉਹਨਾਂ ਨੂੰ ਬਿਆਸੀ ਹਜ਼ਾਰ ਨੂੰ ਤਕਰੀਬਨ ਟੈਂਪਰੇਰੀ ਫੋਰਨ ਵਰਕ ਪਰਮਿਟ ਜਿਹੜੇ ਨੇ ਉਹ ਦਿੱਤੇ ਜਾ ਸਕਦੇ ਨੇ। ਇਹ ਪ੍ਰੋਗਰਾਮ ਹੈ। ਇਸ ਤੋਂ ਇਲਾਵਾ ਜਿਹੜੇ ਇੰਟਰਨੈਸ਼ਨਲ ਮਾਸਟਰ ਸਟੂਡੈਂਟ ਜਿਹੜੇ ਨੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਸਪਾਊਸਸ ਨੇ ਉਹਨਾਂ ਨੂੰ ਵੀ ਉਹਨਾਂ ਦੇ ਬਾਰੇ ਵੀ ਸਖਤੀ ਕੀਤੀ ਗਈ ਹੈ ਤੇ ਵਰਕ ਪਰਮਿਟ ਲਈ ਤਾਂ ਹੀ ਜਿਹੜਾ ਉਹ ਐਲੀਜੀਬਲ ਹੋਣਗੇ ਉਹਨਾਂ ਦੇ ਸਪਾਊਸ ਜਿਹੜੇ ਨੇ ਜੇ ਸਟੱਡੀ ਪ੍ਰੋਗਰਾਮ ਜਿਹੜਾ ਹੈ ਸੋਲਾਂ ਮਹੀਨੇ ਜਾਂ ਇਸ ਤੋਂ ਜ਼ਿਆਦਾ ਲੰਬਾ ਹੈ। ਤੇ ਜਿਹੜੇ ਫੋਰਨ ਵਰਕਰ ਹੈਗੇ ਨੇ ਉਹਨਾਂ ਦੇ ਸਪਾਊਸਸ ਜਿਹੜੇ ਨੇ ਉਹਨਾਂ ਨੂੰ ਤਾਂ ਹੀ ਜਿਹੜਾ ਵਰਕ ਪਰਮਿਟ ਮਿਲੇਗਾ ਜੇ ਉਹ ਵਰਕਰ ਜਿਹੜਾ ਖੁਦ ਹਾਈ ਸਕਿੱਲ ਜਾਂ ਹਾਈ ਡਿਮਾਂਡ ਸੈਕਟਰ ਦੇ ਵਿੱਚ ਜੌਬ ਤੇ ਹੈ। ਇੰਟਰਨੈਸ਼ਨਲ ਕਾਲਜ ਤੇ ਯੂਨੀਵਰਸਿਟੀ ਸਟੂਡੈਂਟ ਜਿਹੜੇ ਕਿ ਗ੍ਰੈਜੂਏਸ਼ਨ ਵਰਕ ਪਰਮਿਟ ਦੇਖ ਲਏ ਨੇ ਦੇਖ ਰਹੇ ਨੇ, ਉਹਨਾਂ ਨੂੰ ਨਵੀਆਂ ਲੈਂਗੁਏਜ ਰਿਕੁਆਇਰਮੈਂਟ, ਕੰਪੀਟੈਂਸੀ ਰਿਕੁਆਇਰਮੈਂਟ ਜਿਹੜੀਆਂ ਨੇ ਉਹਨਾਂ ਦੇ ਵਿੱਚੋਂ ਦੀ ਲੰਘਣਾ ਪਵੇਗਾ। ਤੇ ਇੰਟਰਨੈਸ਼ਨਲ ਗ੍ਰੈਜੂਏਟ ਜਿਹੜੇ ਨੇ ਕਾਲਜ ਪ੍ਰੋਗਰਾਮ ਦੇ ਉਹਨਾਂ ਨੂੰ ਐਲੀਜੀਬਲ ਹੋਣਗੇ। ਬਹੁਤੇ ਜਿਹੜੇ ਨੇ ਉਹ ਫੀਲਡ ਜਿਹੜੇ ਨੇ ਰੈਕੋਗਨਾਈਜ਼ਡ ਲੇਬਰ ਵਾਲੇ ਨੇ, ਲੇਬਰ ਸ਼ਾਰਟੇਜ ਵਾਲੇ ਨੇ, ਉੱਥੇ ਹੀ ਉਹਨਾਂ ਨੂੰ ਵਰਕ ਪਰਮਿਟ ਜਿਹੜੇ ਨੇ ਮਿਲਣਗੇ, ਅਦਰਵਾਈਜ਼ ਨਹੀਂ ਮਿਲਣਗੇ। ਤੋ ਇਹ ਜਿਹੜੀਆਂ ਚੇਂਜਸ ਜਿਹੜੀਆਂ ਨੇ ਮਾਰਕ ਮਿਲਰ ਹੋਣਾਂ ਨੇ ਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਪਿਛਲੇ ਸਾਲ ਦੇ ਵਿੱਚ ਲਿਆਂਦੀਆਂ ਨੇ। So post graduate work permit ਜਿਹੜੇ ਆ ਉਹਨਾਂ ਨੂੰ ਵੱਡੇ ਪੱਧਰ ਤੇ ਘਟਾ ਕੇ ਇੱਕ ਲੱਖ ਪਝੱਤਰ ਹਜ਼ਾਰ ਦੀ ਗਿਣਤੀ ਜਿਹੜੀ ਆ ਘਟਾਈ ਜਾ ਸਕਦੀ ਆ ਆਉਣ ਵਾਲੇ ਮਹੀਨਿਆਂ ਦੇ ਵਿੱਚ। ਸੋ ਵਰਕਫੋਰਸ ਵੀ ਜਿਹੜੀ ਹੈ ਟੈਂਪਰੇਰੀ ਫੋਰਨ ਵਰਕਰ ਦੀ ਗਿਣਤੀ ਵੀ ਘਟੇਗੀ ਤੇ ਸਟੂਡੈਂਟਸ ਦੀ ਗਿਣਤੀ ਵੀ ਘਟੇਗੀ ਤੇ ਕੁਝ ਹੋਰ ਸਖਤੀਆਂ ਜਿਹੜੀਆਂ ਕੀਤੀਆਂ ਗਈਆਂ ਨੇ ਉਹ ਵੀ ਇਸ ਦੇ ਵਿੱਚ ਲਾਗੂ ਹੋਣਗੀਆਂ ਜੀ ਸਵਲੀਨ।